25 ਮਈ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਖੁੱਲਣ ਜਾ ਰਹੀ ਹੈ ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਗੁਰਦੁਆਰਾ ਹੇਮਕੁੰਟ ਸਾਹਿਬ ਦੇ ਦਰਸ਼ਨ ਦੇ ਲਈ ਗੁਰਦੁਆਰਾ ਗੋਬਿੰਦ ਘਾਟ ਪਹੁੰਚ ਚੁੱਕੀਆਂ ਹਨ। ਮੇਰੇ ਮਗਰ ਤੁਸੀਂ ਦੇਖ ਸਕਦੇ ਹੋ, ਮੈਂ ਆਪਣਾ ਕੈਮਰਾਮੈਨ ਸਾਥੀ ਨੂੰ ਕਹੂੰਗਾ ਕਿ ਪਹਿਲਾਂ ਇਹ ਜਿਹੜਾ ਪੁਲ ਦਿਖਾ ਦਿੱਤਾ ਜਾਵੇ, ਨਵਾਂ ਪੁਲ ਜਿਹੜਾ ਇੱਥੇ ਬਣਾਇਆ ਗਿਆ ਹੈ, ਕਿਉਂਕਿ ਪਿਛਲੇ ਦਿਨੀ ਜਿਹੜਾ ਪੁਲ ਸੀਗਾ ਉੱਪਰੋਂ ਪੱਥਰ ਆਉਣ ਦੇ ਕਾਰਨ ਉਹ ਟੁੱਟ ਗਿਆ ਸੀਗਾ ਔਰ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਸੀਗਾ ਕਿ ਅਸੀਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਕਿਵੇਂ ਜਾਵਾਂਗੇ, ਕਿਉਂਕਿ ਇਹ ਜਿਹੜਾ ਮੇਨ ਪੁਲ ਹੈ ਇਹੀ ਨਦੀ ਤੋਂ ਪਾਰ ਕਰਕੇ ਸੰਗਤਾਂ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਜੋੜਦਾ ਹੈ। ਔਰ ਇੱਥੋਂ ਦੀ ਉੱਤਰਾਖੰਡ ਸਰਕਾਰ ਔਰ ਮੈਨੇਜਮੈਂਟ ਟਰਸਟ ਵੱਲੋਂ ਕੁਝ ਹੀ ਸਮੇਂ ਦੇ ਵਿੱਚ ਇਹ ਨਵਾਂ ਪੁਲ ਤਿਆਰ ਕੀਤਾ ਗਿਆ, ਕਿਉਂਕਿ ਯਾਤਰਾ ਜਿਹੜੀ ਸੀਗੀ 25 ਮਈ ਨੂੰ ਸ਼ੁਰੂ ਹੋਣ ਜਾ ਰਹੀ ਸੀਗੀ ਔਰ ਜਲਦੀ ਤੋਂ ਜਲਦੀ ਕੰਮ ਮੁਕੰਮਲ ਕਰਕੇ ਨਵੇਂ ਪੁਲ ਦੀ ਉਸਾਰੀ ਕੀਤੀ ਗਈ ਤਾਂ ਕਿ ਕੋਈ ਵੀ ਦਿੱਕਤ ਪਰੇਸ਼ਾਨੀ ਜਿਹੜੀ ਨਾ ਆ ਸਕੇ। ਕਿਤੇ ਨਾ ਕਿਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅਫਵਾਹਾਂ ਵੀ ਫੈਲਾਈਆਂ ਜਾਂਦੀਆਂ ਹਨ ਕਿ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਹੈ ਉਹ ਰੋਕ ਦਿੱਤੀ ਗਈ ਹੈ ਜਾਂ ਉਹ ਯਾਤਰਾ ਕੁਝ ਸਮੇਂ ਲਈ ਰੋਕ ਕੇ ਚੱਲੇਗੀ, ਕਿਉਂਕਿ ਪੁਲ ਟੁੱਟਣ ਦੇ ਕਾਰਨ ਇਹ ਯਾਤਰਾ ਜਿਹੜੀ ਸੀਗੀ ਹਰ ਕਿਸੇ ਨੂੰ ਇਹ ਲੱਗਦਾ ਸੀਗਾ ਕਿ ਕੋਈ ਨਾ ਕੋਈ ਜਿਹੜੀ ਮੁਸ਼ਕਲ ਆ ਸਕਦੀ ਹੈ, ਪਰ ਨਹੀਂ, ਇੱਥੋਂ ਦੀ ਮੈਨੇਜਮੈਂਟ ਟਰਸਟ ਵੱਲੋਂ ਔਰ ਇੱਥੋਂ ਦੇ ਉੱਤਰਾਖੰਡ ਸਰਕਾਰ ਵੱਲੋਂ ਸੀਐਮ ਪੁਸ਼ਕਰ ਸਿੰਘ ਧਾਮੀ ਵੱਲੋਂ ਜਲਦੀ ਤੋਂ ਜਲਦੀ ਜਿਹੜਾ ਸੀਗਾ ਇਹ ਪੁਲ ਤਿਆਰ ਕੀਤਾ ਗਿਆ ਔਰ ਸੰਗਤਾਂ ਦੀ ਸੇਵਾ ਦੇ ਵਿੱਚ ਪੇਸ਼ ਕੀਤਾ ਗਿਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਹਨ ਇੱਥੋਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਰਵਾਨਾ ਹੋ ਰਹੀਆਂ ਹਨ। ਆਪਣਾ ਜਿਹੜਾ ਦੂਸਰਾ ਪੜਾਅ, ਤੀਸਰਾ ਪੜਾਅ ਗੋਬਿੰਦ ਧਾਮ ਦੇ ਉੱਤੇ ਜਾ ਕੇ ਕਰਨਗੀਆਂ। ਕੱਲ 25 ਮਈ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨਗੀਆਂ ਔਰ ਆਪਣੀਆਂ ਭਾਵਨਾਵਾਂ ਜਿਹੜੀਆਂ ਪੂਰੀਆਂ ਕਰਨਗੀਆਂ। ਇਹ ਪੁਲ ਜਿਹੜਾ ਸੀਗਾ ਸੰਗਤਾਂ ਦੀ ਸੇਵਾ ਦੇ ਵਿੱਚ ਬਣ ਕੇ ਤਿਆਰ ਹੈ। ਕੁਝ ਸ਼ਰਾਰਤੀ ਅਨਸਰ ਜਿਹੜੇ ਸੰਗਤਾਂ ਨੂੰ ਡਰਾ ਰਹੇ ਹਨ, ਅਫਵਾਹਾਂ ਫੈਲਾ ਰਹੇ ਹਨ ਆਪਣੇ ਵਿਊਆਂ ਦੀ ਖਾਤਰ, ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਪੁਲ ਜਿਹੜਾ ਸੀਗਾ ਤਿਆਰ ਹੋ ਚੁੱਕਿਆ ਹੈ। ਸੰਗਤਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਕਿ ਪੁਲ ਜਿਹੜਾ ਤਿਆਰ ਹੋ ਚੁੱਕਿਆ ਹੈ। ਕਿਸੇ ਵੀ ਗੱਲ, ਕੋਈ ਵੀ ਗੱਲ ਤੁਹਾਨੂੰ ਡਰ ਲੱਗਦਾ ਹੈ ਕਿਸੇ ਗੱਲ ਦਾ, ਤੁਸੀਂ ਇੱਥੋਂ ਦੀ ਮੈਨੇਜਮੈਂਟ ਟਰਸਟ ਨਾਲ, ਇੱਥੋਂ ਦੇ ਮੈਨੇਜਰ ਨਾਲ, ਇੱਥੋਂ ਦੇ ਪ੍ਰਬੰਧਕ ਕਮੇਟੀ ਦੇ ਨਾਲ ਆਪਣੇ ਜਿਹੜੇ ਗੱਲਬਾਤ ਕਰ ਸਕਦੇ ਹੋ, ਰਾਬਤਾ ਕਾਇਮ ਕਰ ਸਕਦੇ ਹੋ ਔਰ ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਸਕਦੇ ਹੋ। ਇੱਥੋਂ ਦੀ ਮੈਨੇਜਮੈਂਟ ਟਰਸਟ ਵੱਲੋਂ ਲੰਗਰ, ਸਰਾਵਾਂ ਦਾ ਰਹਿਣ ਦਾ ਪ੍ਰਬੰਧ ਜਿਹੜਾ ਕਰ ਦਿੱਤਾ ਗਿਆ ਹੈ ਔਰ ਕੁਝ ਕੁ ਹਦਾਇਤਾਂ ਜਿਹੜੀਆਂ ਇੱਥੋਂ ਦੀ ਮੈਨੇਜਮੈਂਟ ਟਰਸਟ ਵੱਲੋਂ ਦਿੱਤੀਆਂ ਗਈਆਂ ਹਨ। ਜਦੋਂ ਵੀ ਤੁਸੀਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਰਵਾਨਾ ਹੋਵੋਗੇ, ਪਹਿਲਾ ਪੜਾਅ ਜਿਹੜਾ ਰਿਸ਼ੀਕੇਸ਼ ਕਰੋਗੇ ਤੇ ਉੱਥੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾਓਗੇ, ਉਸ ਤੋਂ ਬਾਅਦ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਰਵਾਨਾ ਹੋਵੋਗੇ, ਕਿਉਂਕਿ ਰਸਤੇ ਦੇ ਵਿੱਚ ਗੋਚਰ ਦੇ ਕੋਲ ਇੱਕ ਚੈੱਕ ਪੋਸਟ ਹੈ ਜਿਸ ਦੇ ਉੱਪਰ ਚੈਕਿੰਗ ਕੀਤੀ ਜਾਂਦੀ ਹੈ। ਹਾਲਾਂਕਿ ਉੱਥੇ ਕੋਈ ਵੀ ਮੁਸ਼ਕਲ ਜਿਹੜੀ ਨਹੀਂ ਆਵੇਗੀ।
ਇੱਥੋਂ ਦੀ ਸਰਕਾਰ ਵੱਲੋਂ ਸਿਰਫ ਚੈਕਿੰਗ ਤਾਂ ਕੀਤੀ ਜਾਂਦੀ ਹੈ ਕਿ ਰਸਤੇ ਦੇ ਵਿੱਚ ਕੋਈ ਵੀ ਪ੍ਰੋਬਲਮ ਜਿਹੜੀ ਹੈ ਸੰਗਤਾਂ ਨੂੰ ਨਾ ਆ ਪਾਵੇ। ਬਿਲਕੁਲ ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਾ ਵਿਊ। ਗੋਬਿੰਦ ਘਾਟ ਦੇ ਇਸ ਟਾਈਮ ਸਾਡੀ ਟੀਮ ਜਿਹੜੀ ਹੈ ਦਾ ਅਨਮਿਊਟ ਦੀ ਪੁੱਜ ਚੁੱਕੀ ਹੈ ਔਰ ਇਹ ਪੁਲ ਜਿਹੜਾ ਹੈ ਬਣ ਕੇ ਤਿਆਰ ਹੈ ਸੰਗਤਾਂ ਦੇ ਸਹੂਲਤ ਦੇ ਲਈ ਔਰ ਸੰਗਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਦੇ ਲਈ ਇੱਥੋਂ ਰਵਾਨਾ ਹੋ ਰਹੀਆਂ ਹਨ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh.